ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁੰਮਨਪੁਰ ਨਜ਼ਦੀਕ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਅਮਨ ਪੁੱਤਰ ਸੁਰਿੰਦਰ ਸਿੰਘ ਵਾਸੀ ਲੱਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁੰਮਨਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੈਡਮ, ਇੱਕ ਐਕਸੀਡੈਂਟ, ਰੋਡ ਕਾ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ। ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲੱਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।